ਅੰਮ੍ਰਿਤਸਰ ਸ਼ਹਿਰ ਦਾ ਸਭ ਤੋਂ ਪੁਰਾਣਾ ਪੁਲ, ਜਿਸ ਨੂੰ ਰੀਗੋ ਬ੍ਰਿਜ ਆਖਿਆ ਜਾਂਦਾ ਹੈ, ਜੋ ਸਮੇਂ ਦੇ ਹਿਸਾਬ ਨਾਲ ਆਪਣੀ ਉਮਰ ਹੰਢਾ ਚੁੱਕਿਆ ਸੀ ਅਤੇ ਸਾਲ ਦੋ ਹਜ਼ਾਰ ਬਾਈ ਵਿੱਚ ਇਸ ਦਾ ਮੁੜ ਨਿਰਮਾਣ ਕਰਨ ਦਾ ਫੈਸਲਾ ਕੀਤਾ ਗਿਆ ਅਤੇ ਇਸ ਨੂੰ ਬਣਾਉਣ ਦਾ ਨਿਰਧਾਰਿਤ ਸਮਾਂ ਸਾਲ ਮਾਰਚ ਦੋ ਹਜ਼ਾਰ ਛੱਬੀ ਦੱਸਿਆ ਗਿਆ ਸੀ, ਪਰ ਨਿਰਮਾਣ ਕਾਰਜ ਦੀ ਗਤੀ ਢਿੱਲੀ ਹੋਣ ਕਾਰਨ ਇਸ ਦੀ ਤਰੀਕ ਹੁਣ ਅੱਗੇ ਵਧਾ ਦਿੱਤੀ ਗਈ ਹੈ। ਇਹ ਪੁਲ ਅੰਮ੍ਰਿਤਸਰ ਸ਼ਹਿਰ ਦੇ ਵੱਖ-ਵੱਖ ਇਲਾਕਿਆਂ ਨੂੰ ਜੋੜਨ ਦਾ ਕੰਮ ਕਰਦਾ ਹੈ। ਜੇਕਰ ਇਹ ਪੁਲ ਜਲਦ ਬਣ ਕੇ ਤਿਆਰ ਹੋ ਜਾਂਦਾ ਹੈ ਤਾਂ ਅੰਮ੍ਰਿਤਸਰ ਵਾਸੀਆਂ ਨੂੰ ਇਸ ਦੀ ਕਾਫੀ ਸਹੂਲਤ ਮਿਲੇਗੀ ਅਤੇ ਟ੍ਰੈਫਿਕ ਵਿੱਚ ਵੀ ਥੋੜਾ ਸੁਧਾਰ ਹੋਵੇਗਾ। ਇਸ ਵੱਲ ਸੰਬੰਧਿਤ ਕੰਪਨੀ ਅਤੇ ਸਰਕਾਰ ਨੂੰ ਸੋਚਣਾ ਚਾਹੀਦਾ ਹੈ, ਕਿਉਂਕਿ ਸ਼ਹਿਰ ਵਾਸੀ ਟ੍ਰੈਫਿਕ ਦੀ ਸਮੱਸਿਆ ਨਾਲ ਇਸ ਵੇਲੇ ਜੂਝ ਰਹੇ ਹਨ।
ਅੰਮ੍ਰਿਤਸਰ ਸ਼ਹਿਰ ਦੇ ਵੱਖ-ਵੱਖ ਹਿੱਸਿਆਂ ਨੂੰ ਜੋੜਨ ਵਾਲਾ ਰੀਗੋ ਬ੍ਰਿਜ, ਜਿਸ ਨੂੰ ਕਿ ਦੋ ਹਜ਼ਾਰ ਬਾਈ ਦੇ ਵਿੱਚ ਬਣਾਉਣ ਦਾ ਕੰਮ ਸ਼ੁਰੂ ਕੀਤਾ ਗਿਆ ਤੇ ਹੁਣ ਦੋ ਹਜ਼ਾਰ ਛੱਬੀ ਆ ਚੁੱਕਾ ਹੈ ਤੇ ਇਸ ਨੂੰ ਮੁਕੰਮਲ ਕਰਨ ਦੀ ਜਿਹੜੀ ਜਿਹੜਾ ਮਹੀਨਾ ਸੀ ਉਹ ਦੋ ਹਜ਼ਾਰ ਛੱਬੀ ਮਾਰਚ ਦੱਸਿਆ ਜਾ ਰਿਹਾ ਸੀ ਤੇ ਹੁਣ ਜਿਹੜੀ ਇਹਦੀ ਤਰੀਕ ਹੈ ਉਹ ਅੱਗੇ ਵਧਾ ਦਿੱਤੀ ਗਈ ਹੈ। ਅਸੀਂ ਇਹ ਨਹੀਂ ਕਹਿ ਰਹੇ ਕਿ ਇੱਥੇ ਕੰਮ ਨਹੀਂ ਚੱਲ ਰਿਹਾ, ਪਰ ਜਿੰਨੀ ਤੇਜ਼ੀ ਦੇ ਨਾਲ ਕੰਮ ਚੱਲਣਾ ਚਾਹੀਦਾ ਹੈ ਉਸ ਸਪੀਡ ਦੇ ਨਾਲ ਕੰਮ ਨਹੀਂ ਹੋ ਪਾ ਰਿਹਾ। ਜਿੰਨੇ ਇੱਥੇ ਮੁਲਾਜ਼ਮ ਜਾਂ ਫਿਰ ਕਹਿ ਸਕਦੇ ਹਾਂ ਕਿ ਮਜ਼ਦੂਰ ਚਾਹੀਦੇ ਨੇ, ਓਨੇ ਨਹੀਂ ਕੰਮ ਕਰ ਰਹੇ ਇੱਥੇ, ਜਿਸ ਵਜ੍ਹਾ ਦੇ ਨਾਲ ਕੰਮ ਜਿਹੜਾ ਹੈ ਉਹ ਬਹੁਤ ਹੀ ਢਿੱਲੀ ਗਤੀ ਦੇ ਨਾਲ ਜਿਹੜਾ ਹੈ ਉਹ ਚੱਲ ਰਿਹਾ ਹੈ। ਰੀਗੋ ਬ੍ਰਿਜ ਦੀ ਗੱਲ ਕਰੀਏ ਤੇ ਇਹ ਕਾਫੀ ਲਾਈਫ ਲਾਈਨ ਇਹਨੂੰ ਕਿਹਾ ਜਾਂਦਾ ਸੀ ਸ਼ਹਿਰ ਦੀ, ਤੇ ਜਦੋਂ ਦਾ ਵੀ ਇੱਥੇ ਕੰਮ ਸ਼ੁਰੂ ਕੀਤਾ ਗਿਆ ਹੈ ਤੇ ਕਾਰਗੁਜ਼ਾਰੀ ਜਿਹੜੀ ਹੈ ਕਾਫੀ ਢਿੱਲੀ ਚੱਲ ਰਹੀ ਹੈ, ਜਿਸ ਦੇ ਨਾਲ ਸ਼ਹਿਰ ਦੇ ਬਾਕੀ ਕਈ ਹਿੱਸਿਆਂ ਦੇ ਵਿੱਚ ਜਿਹੜਾ ਹੈ ਉਹ ਰਸ਼ ਵੱਧ ਚੁੱਕਾ ਹੈ, ਕਿਉਂਕਿ ਕਈ ਵਾਰ ਜਿਹੜੇ ਲੋਕ ਸਨ ਇਸ ਰਸਤੇ ਦਾ ਇਸਤੇਮਾਲ ਕਰਦੇ ਸੀ ਤੇ ਬਾਕੀ ਸੜਕਾਂ ਤੇ ਜਾਂ ਭੰਡਾਰੀ ਪੁਲ ਦੀ ਗੱਲ ਕਰੀਏ ਜਾਂ ਫਾਟਕਾਂ ਦੀ ਗੱਲ ਕਰੀਏ ਤੇ ਰਸ਼ ਕਾਫੀ ਘੱਟ ਹੁੰਦਾ ਸੀ, ਪਰ ਜਦੋਂ ਦਾ ਇਹਦਾ ਕੰਮ ਸ਼ੁਰੂ ਹੋਇਆ ਹੈ ਤੇ ਰਸ਼ ਜਿਹੜਾ ਉਹ ਵੱਧ ਚੁੱਕਾ ਹੈ। ਤੇ ਗੱਲ ਕਰੀਏ ਚੀਨ, ਅਮਰੀਕਾ ਵਰਗੇ ਦੇਸ਼ਾਂ ਦੀ, ਜਿਹੜੇ ਕਿ ਰਾਤੋਂ ਰਾਤ ਵੱਡੇ ਵੱਡੇ ਫਲਾਈਓਵਰ ਤੇ ਪੁਲ ਖੜ੍ਹੇ ਕਰ ਦਿੰਦੇ ਨੇ, ਪਰ ਸਾਡੇ ਜਿਹੜੇ ਇੰਜੀਨੀਅਰ ਨੇ ਉਹ ਪਤਾ ਨਹੀਂ ਕਿਹੜੀ ਤਕਨੀਕ ਵਰਤਦੇ ਨੇ ਕਿ ਕੰਮ ਦੇ ਵਿੱਚ ਲੰਮ ਲੇਟ ਪਾ ਦਿੰਦੇ ਨੇ। ਸੋ ਜਿਹੜਾ ਕੰਮ ਕਿ ਪੀੜ੍ਹੀਆਂ ਲੰਘ ਜਾਂਦੀਆਂ ਨੇ ਪਰ ਕੰਮ ਮੁਕੰਮਲ ਨਹੀਂ ਛੇਤੀ ਹੁੰਦਾ। ਸੋ ਇਸ ਵੱਲ ਧਿਆਨ ਦੇਣ ਦੀ ਲੋੜ ਹੈ ਤਾਂ ਜੋ ਸ਼ਹਿਰ ਵਾਸੀਆਂ ਦੀ ਰਾਹ ਆਸਾਨ ਹੋਵੇ। ਉਮੀਦ ਕਰਦੇ ਹਾਂ ਕਿ ਰੀਗੋ ਬ੍ਰਿਜ ਜਿਹੜਾ ਹੈ ਉਹਨੂੰ ਜਲਦ ਤੋਂ ਜਲਦ ਮੁਕੰਮਲ ਕਰਕੇ ਜਨਤਾ ਦੇ ਸਪੁਰਦ ਕੀਤਾ ਜਾਵੇ। ਸਹਿਯੋਗੀ ਰਾਕੇਸ਼ ਕੁਮਾਰ ਦੇ ਨਾਲ ਵਿਜੇ ਕੁਮਾਰ, Amritsar khabarnama।